ਗੁਰੂ ਦਾ ਲੰਗਰ ਛਕ ਕੇ ਆਜੋ ਵੀਰ ਜੀ, ਪ੍ਰਸ਼ਾਦਾ ਛਕ ਕੇ ਜਾਇਓ ਜੀ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ, ਖੀਰ ਛਕ ਕੇ ਵਾਹਿਗੁਰੂ, ਗਰਮਾ ਗਰਮ ਖੀਰ ਛਕ ਕੇ, ਗੁਰੂ ਦਾ ਲੰਗਰ ਛਕ ਕੇ ਮਟਰ।
ਜੋ ਦਰ ਐਸਾ ਹੋਏ ਸੋ ਦਰ।
ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਦਾ ਲੰਗਰ ਛਕ ਕੇ ਜਾਓ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਜਾਓ। ਪੰਗਤਾਂ 'ਚ ਬੈਠ ਕੇ ਪ੍ਰਸ਼ਾਦਾ ਛਕੋ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਜਾਓ। ਗਰਮਾ ਗਰਮ ਖੀਰ ਵਾਹਿਗੁਰੂ ਛਕ ਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰੂ ਦਾ ਲੰਗਰ। ਆਜੋ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ, ਪ੍ਰਸ਼ਾਦਾ ਛਕ ਕੇ, ਗੁਰੂ ਦਾ ਲੰਗਰ ਛਕ ਕੇ ਵੀਰ ਜੀ, ਪ੍ਰਸ਼ਾਦਾ ਛਕ ਕੇ ਜਾਓ। ਗਰਮਾ ਗਰਮ ਪ੍ਰਸ਼ਾਦਾ ਖੀਰ ਛਕ ਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰੂ ਦਾ ਲੰਗਰ ਛਕ ਕੇ ਜਾਓ ਵਾਹਿਗੁਰੂ ਜੀ, ਛਕ ਕੇ ਜਾਓ ਜੀ। ਪ੍ਰਸ਼ਾਦਾ ਛਕ ਕੇ ਵੀਰ ਜੀ, ਪ੍ਰਸ਼ਾਦਾ ਛਕ ਕੇ ਆਜੋ। ਗਰਮਾ ਗਰਮ ਖੀਰ ਛਕ ਕੇ, ਗਰਮਾ ਗਰਮ ਪ੍ਰਸ਼ਾਦਾ ਛਕ ਕੇ, ਗਰਮਾ ਗਰਮ ਖੀਰ ਛਕ ਕੇ ਆਜੋ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਜਾਓ ਜੀ, ਪ੍ਰਸ਼ਾਦਾ ਛਕ ਕੇ।
ਨਹੀਂ ਤੁਧ
ਛਕ ਕੇ ਜਾਓ ਜੀ। ਮੈਂ ਕਿਹੜਾ ਅੱਗੇ ਰੋਟੀ ਬਣਾਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਤਿੰਨ ਸੌ ਚੁਤਾਲੀਵੇਂ ਆਗਮਨ ਪੂਰਬ ਦੀ ਖੁਸ਼ੀ ਦੇ ਵਿੱਚ ਅੱਜ ਭਾਈ ਘਨਈਆ ਜੀ ਹੈਲਥ ਫਾਊਂਡੇਸ਼ਨ ਅਤੇ ਭਾਈ ਘਨਈਆ ਜੀ ਜਲ ਸੇਵਾ ਸੁਸਾਇਟੀ ਸਮੂਹ ਸਾਧ ਸੰਗਤ ਅਤੇ ਮਾਰਕੀਟ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਜੀ ਦੇ ਲੰਗਰ ਲਗਾਏ ਗਏ ਨੇ। ਸਭ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਛਕ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਉਹਨਾਂ ਦੇ ਆਗਮਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲੰਗਰ ਦੀ ਸੇਵਾ ਡਾਕਟਰ ਮਨਜੀਤ ਸਿੰਘ ਸੋਨੂ ਮੱਲਾਂਵਾਲਾ ਨਗਰ ਪੰਚ- ਨਗਰ ਵਾਸੀਆਂ ਵੱਲੋਂ ਲਗਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ। ਧੰਨ ਧੰਨ ਬਾਬਾ ਦੀਪ ਸਿੰਘ।